ਸਤਿ ਸ਼੍ਰੀ ਅਕਾਲ ਜੀ। ਬਹੁਤ ਸੋਹਣੇ ਸ਼ਰਾਰੇ, ਲਹਿੰਗੇ, designer suit and machine work ਦੇ ਸੂਟ ਆਪਾਂ ਅੱਜ ਐਡ ਕੀਤੇ ਨੇ। ਤੁਸੀਂ ਇਹਦੇ ਵਿੱਚੋਂ ਆਈਡੀਆਸ ਵੀ ਲੈ ਸਕਦੇ ਹੋ ਤੇ ਲੈ ਵੀ ਸਕਦੇ ਹੋ। ਸੂਟ ਆਪਣੇ ਕੋਲ ਆਲਰੇਡੀ ਬਣੇ ਹੁੰਦੇ ਨੇ। ਇਹ ਹੈ ਜੀ ਟੈਬੀ ਸਿਲਕ ਦੇ ਵਿੱਚ ਬਣਿਆ ਹੋਇਆ ਜੀ ਇਹ ਲਹਿੰਗਾ ਡਿਜ਼ਾਈਨ, ਸ਼ਰਾਰਾ, ਲਹਿੰਗਾ ਤੁਸੀਂ ਕੁਝ ਵੀ ਬਣਾ ਸਕਦੇ ਹੋ। ਅਨਸਟਿਚ ਫੈਬਰਿਕ ਹੋਏਗਾ ਤੇ ਨਾਲ ਚਿਨੌਨ ਦੇ ਹੈਵੀ ਦੁਪੱਟੇ ਆਉਣਗੇ। ਇਹ ਕਾਟਨ ਹੈ ਜੀ, ਕਾਟਨ ਦੀ ਸ਼ਰਟ ਆਏਗੀ ਵਿਦ ਦੁਪੱਟਾ ਐਂਡ ਕਾਟਨ ਦੀ ਹੀ ਚਿਕਨਕਾਰੀ ਬਾਟਮ ਆਏਗੀ। ਇਹਦੇ ਵਿੱਚ ਤੁਸੀਂ ਕਲਰ ਆਪਸ਼ਨ ਲੈ ਸਕਦੇ ਹੋ। ਇਹ ਪ੍ਰਿੰਟਡ ਕਾਟਨ ਦੇ ਸੂਟ ਹੋਣਗੇ। ਬਹੁਤ ਜ਼ਿਆਦਾ ਪਿਆਰੇ ਪ੍ਰਿੰਟ ਤੇ ਕਲਰਸ ਇਹਦੇ ਆਏ ਹੋਏ ਨੇ, ਤੁਸੀਂ ਇਹ ਵੀ ਲੈ ਸਕਦੇ ਹੋ। ਸ਼ਿਮਰ ਦੇ ਸੂਟ ਆਏ ਜੀ ਬਹੁਤ ਜ਼ਿਆਦਾ ਪਿਆਰੇ, ਨਾਲ ਮੈਚਿੰਗ ਬਾਟਮ ਹੋਣਗੀਆਂ, ਦੁਪੱਟਿਆਂ ਦੇ ਉੱਪਰ ਵਰਕ ਕੀਤਾ ਹੋਇਆ, ਸ਼ਿਮਰ ਦੇ ਦੁਪੱਟੇ ਹੋਣਗੇ। ਬਹੁਤ ਪਿਆਰੇ ਸੂਟ, ਇਹ ਵੀ ਸ਼ਿਮਰ ਦੇ ਉੱਪਰ ਨਵਾਂ ਡਿਜ਼ਾਈਨ ਆਇਆ ਤੇ ਇਹ ਵੀ ਤੁਸੀਂ ਲੈ ਸਕਦੇ ਹੋ। ਇਸ ਤਰ੍ਹਾਂ ਦੇ ਲਹਿੰਗੇ ਤੁਸੀਂ ਆਰਡਰ ਤੇ ਰੈਡੀ ਕਰਵਾ ਸਕਦੇ ਹੋ। ਹਾਂਜੀ, ਡਿਜ਼ਾਈਨਰ ਸੂਟ ਵੀ ਤੁਸੀਂ ਬਣਵਾ ਸਕਦੇ ਹੋ। ਵੀਡੀਓ ਲਾਈਕ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ।